ਮਾ ਫਾਦਨਾਇਰ ਜੀ ਖਿਲਵਾਣ ਬੜੀ ਖੰਦੇ ਆ ਸਬਜੀ ਤਾਂ ਇਸ ਨੂੰ ਹਿਲਾ ਲਓ ਸੁੱਕਾ ਬਕਰਾ ਅਚਾਰ ਹੁੰਦਾ ਨਾ ਬakre ਦਾ ਉਹ ਸਬਜੀ ਹੈ ਜੋ ਆਪਕੀ ਰੈਡੀ ਜਿਦਾ ਮਟਰ ਹੁੰਦਾ ਨਾ ਮਟਰ ਹੈਲੋ एवरीवन ਵੈਲਕਮ ਬੈਕ ਟੂ ਮਾਈ ਅਨਦਰ ਵੀਡੀਓ ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ ਅੱਜ ਦਾ ਸ਼ਡਿਊਲ ਕੁਝ ਐਡਾ ਅੱਜ ਬਣਨਗੇ ਕਟਨ ਪਾਣੀ ਕਟਲ ਗਿੰਦੇ ਗਏ ਕਟਲ ਅੱਜ ਬਣਨਗੇ ਕਟਨ ਟਟਾਕ ਲੈ ਗਿਆ ਸੀਗੇ ਮੰਡੀ ਚ ਤੁਸੀਂ ਪਿਛਲੀ ਵੀਡੀਓ ਜੀ ਵੇਖਿਆ ਹੋਣਾ ਅੱਜ ਬਣੇਗੀ ਕਟਲ ਦੀ ਰੈਸਪੀ ਸਾਡੇ ਘਰ ਲਾਈਵ ਜੀ ਦੂਸਰੀ ਵਾਰ ਬਣਨ ਲੱਗੇ ਨੇ ਅੱਜ ਪਹਿਲਾਂ ਸਾਡੀ ਪਤਲੇ ਬਣਾਇਆ ਹੁੰਦੇ ਸੀ ਇੱਕ ਵਾਰ ਤੇ ਜਿਆਦਾ ਸਾਡੇ ਘਰ ਦੇ ਬਣੇ ਨਹੀਂ ਕਦੀ ਕਟਲ ਅੱਜ ਬਣਨ ਲੱਗੇ ਆ ਤੋਂ ਪੰਜਾਬੀਆਂ ਦੇ ਘਰ ਯਾਰ ਆਹ ਤੇ ਇਹ ਸਬਜ਼ੀ ਕਦੀ ਵੇਖੀ ਨਹੀਂ ਆਪਣੇ ਉਧਰ ਗਰਦਾਸਪੁਰ ਤੇ ਚਲੋ ਅੱਜ ਕਟਲ ਬਣਾਉਨੇ ਆ ਵੇਖੀਏ ਕਿਵੇਂ ਦੇ ਬੰਦੇ ਐਨਾ ਨਸਨ ਪੈਣਾ ਤੇ ਜੀ ਕਹਿੰਦੇ ਮੀਟ ਵਾਂਗੂ ਹੀ ਬੰਦਾ ਏ ਬੱਕਰੇ ਦਾ ਮੀਟ ਲੱਗਦਾ ਨਾਲੇ ਕਹਿੰਦੀ ਆੜੀ ਸਬਜੀ ਆਣਾ ਕਟਲ ਵਾਲੀ ਇਹ ਜਦੋਂ ਬਣ ਜਾਂਦੀ ਏ ਬੱਕਰੇ ਵਰਗੀ ਲੱਗਦੀ ਆ ਪਛਾਣਿਆ ਨਹੀਂ ਜਾਂਦਾ ਬੱਕਰਾ ਏ ਕਿ ਕਟਲ ਏ ਚਿਕਨ ਮਟਰਨ ਮੈਂ ਵੇਖੀ ਵੀਡੀਓ ਵੇਖਿਆ YouTube ਤੇ ਮਟਰਨ ਵਰਗੀ ਲੱਗਦੀ ਕਹਿੰਦੇ ਬਾਕੀ ਬਣਾ ਕੇ ਦੇਖਨੇ ਕਦਾਂ ਦੀ ਬਣਦੀ ਆ ਆਹ ਵੇਖੋ ਜੀ ਕਟਲ ਇਦਾਂ ਦੇ ਹੋਗੇ ਜੀ ਜਦੋਂ ਕਟਾਇਆ ਹੀ ਆਪਾਂ ਇਹਦਾ ਨਿਗੇ ਨਿਗੇ ਕਰਵਾ ਲੈਣੇ ਉਹਨਾਂ ਕੋਲ ਵੈਸੇ ਆਪ ਹੀ ਕਰ ਦਿੰਦੇ ਆ ਇਨੂੰ ਹੁਣ ਆਪਾਂ ਬੋਇਲ ਕਰਨਾ ਹੈ ਠੀਕ ਹੈ ਜੀ 锅ਚ ਪਾ ਕੇ ਥੋੜਾ ਜਿਹਾ ਨਮਕ ਪਾ ਲੈਣਾ ਇਸਨੇ ਔਰ ਇਸਕੋ ਢੱਕ ਦੇਣਾ ਹੈ ਫਿਰ ਸੀਟੀਆਂ ਮਾਰਾਣੀ ਹੈ ਦੋ ਠੀਕ ਹੈ ਬਾਕੀ ਪਿਆਜ਼ ਨੂੰ ਐਸੇ ਲੰਮਾ ਲੰਮਾ ਕੱਟ ਲੈਣਾ ਆ ਦੇਖੋ ਲੰਮਾ ਲੰਮਾ ਕੱਟਣਾ ਹੈ ਇਹ ਲਸਣਵਾ ਟੁਆ ਇਦਾਂ ਕੁੱਟ ਲੈਣਾ ਠੀਕ ਹੈ ਜੀ ਲਓ ਜੀ ਇਹਦਾ ਅਦਰਕ ਤੇ ਇਦਾਂ ਲਸਣ ਨੂੰ ਆਪਾਂ ਕ੍ਰਸ਼ ਕਰ ਲਿਆ ਫਿਰ ਨਾਲ ਟਮਾਟਰ ਨੂੰ ਕੱਟ ਲਿਆ ਆਪਾਂ ਤੇ ਸਭ ਤੋਂ ਪਹਿਲਾਂ ਪਾ ਦੋ ਜੀ ਤੇਲ ਸਰੋਂ ਦਾ

ਆਪਾਂ ਸਮਾਨ ਲੈ ਜਾਣਾ ਚਲੋ ਜੀ ਹੁਣ ਆ ਟਮਾਟਰ ਇਹ ਨੋਰਮਲ ਕਰਕੇ ਵਾਂਗੂ ਹੀ ਆ ਬਸ ਜਿਹੜੇ ਕੱਠਲ ਆਣਾ ਕਟੜਲੇ ਜਿਹੜੇ ਉਹਨਾਂ ਨੂੰ ਆਪਾਂ ਉਹਨਾਂ ਵਿੱਚੋਂ ਥੋੜੀ ਜੀ ਕਾਰੀਗਰੀ ਕਰਨੀ ਆ ਉਹ ਤੁਹਾਨੂੰ ਦਿਖਾ ਦਿੰਨੇ ਆਪਾਂ ਕੀ ਕਰਨਾ ਜਿਵੇਂ ਜਮਾਈ ਬੱਕਰੇ ਵਾਲਾ ਖਾਣਾ ਆ ਉਦਾਂ ਹੀ ਮਸਾਲਾ ਤਿਆਰ ਹੋ ਗਿਆ 1 ਕਿਲੋ ਕਟਨ ਦੇ ਵਿੱਚ ਆਪਾਂ ਤਿੰਨ ਵੱਡੇ ਪਿਆਜ਼ ਦੋ ਵੱਡੇ ਟਮਾਟਰ ਪਿਆਜ਼ ਆਪਣਾ ਹੋ ਚੁੱਕਿਆ ਹੈ ਹੁਣ ਉੱਤੇ ਪਾਤਾ ਆਪਾਂ ਨਮਕ ਸਾਲਟ ਸਵਾਦ ਅਨੁਸਾਰ ਔਰ ਹਲਦੀ ਲਾਲ ਮਿਰਚ ਦੇਗੀ ਮਿਰਚ ਆਉ ਅੰਗ ਅੰਗ ਪੜ ਜਾ ਬਈ ਸੋ ਕਰ ਦਿੰਦੇ ਅੱਛੇ ਸੇ ਮਿਕਸ ਕਰ ਦਿੰਦੇ ਅਬ ਹਮ ਇਸਕੋ ਇੱਕ ਚਮਚ ਪਾਉਣਾ ਅਮਜੂਰ ਪਾਊਡਰ ਠੀਕ ਆ ਜੀ ਇਹ ਹੈ ਨੀਆਂ ਦੇ ਬਾਜ਼ਾਰੋਂ ਲੈ ਆਉਣਾ ਕਿਉਂਕਿ ਇਹ ਬਾਕੀ ਸਬਜ਼ੀਆਂ 'ਚ ਵੀ ਕੰਮ ਆ ਜਾਂਦਾ ਓਏ ਹੋਏ ਕਿਆ ਸਮੈਲ ਆਈ ਹੋਏ ਜੀ ਉਹ ਇਹ ਵੀ ਜੋ ਮਸਾਲਾ ਹੁਣ ਬਣ ਗਿਆ ਨਾ ਇਹਦੇ ਦੀ ਕਿਤੇ 1 ਕਿਲੋ ਬਕੜਾ ਪੈਦੇ ਤੇ 22 ਮਾਦੇ ਤੇ 22 ਹੁਣ ਆਪਾਂ ਜਿਹੜੀ ਅਗਲੀ ਰੈਸਪੀ ਬਣਾਉਣੀ ਆ ਨਾ ਉਹ ਬਣਾਉਣੀ ਆ ਮਟਰਨ ਰੋਗਨ ਜੋਸ਼ ਠੀਕ ਹੈ ਜੀ ਇਹਨੂੰ ਚੰਗੀ ਤਰ੍ਹਾਂ ਧੋਣਾ ਆ ਬਾਹਰ-ਬਾਰ ਪਾਣੀ ਪੜਨਾ ਇਹਦੇ ਵਿੱਚੋਂ ਘਾਲਣਾ ਇਹਨੂੰ ਚੰਗੀ ਤਰ੍ਹਾਂ ਆ ਇਹਦੇ ਚੋਂ ਸੀਡ ਕਢਣਾ ਤੇ ਸੀਡ ਦੇ ਵਿੱਚ ਨਹੀਂ ਸੀਡ ਨੂੰ ਆਪਾਂ ਪਉਣਾ ਆ ਜਿਹੜਾ ਥੱਲੇ ਛਿਲਕਾ ਆਪਾਂ ਸੋ ਕੱਢ ਦੇਣਾ ਬੜਾ ਨਿਊਟ੍ਰੀਸ਼ੀਅਸ ਹੁੰਦਾ ਸੀਡ ਉਹ ਆਪਾਂ ਖਾਣਾ ਆ ਠੀਕ ਹੈ ਜੀ ਆਹ ਦੇਖੋ ਜਿਵੇਂ ਆ ਆ ਛਿਲਕਾ ਕੱਢਤਾ ਆ ਸਮਾਨ ਨਿਕਲ ਆਇਆ ਸਾਰਾ ਠੀਕ ਹੈ ਇਹਦੀ ਸਬਜ਼ੀ ਬਣਨੀ ਆ ਤੇ ਆਹ ਜਿਹੜੇ ਬੀਜ ਸੀ ਨਾ ਇਹਦੇ ਇਹਨਾਂ ਜੋ ਹੱਸ਼ਲਕੇ ਕੱਢੇ ਹੁਣ ਇਹਨੂੰ ਆਪਾਂ ਪਾਵਾਂਗੇ ਤੜਕੇ ਆਹ ਦੇਖੋ ਲੱਗਦਾ ਨਾ ਜਿਵੇਂ ਬਕਰਾਂ ਹੁੰਦਾ ਬੰਨਣਾ ਲੱਗ ਖਾ ਕੋ ਅਰੇ ਸ਼ੀ ਪਹਿਲਵਾਨ ਬੜੀ ਖਾਂਦੇ ਆ ਸਬਜ਼ੀ ਲੋ ਜੀ ਇਹਨੂੰ ਮੈਂ ਪਾ ਦਣਾ ਇਹਦੇ ਵਿੱਚ ਚੰਗੀ ਤਰ੍ਹਾਂ ਜਿਸ ਨੂੰ ਹਿਲਾ ਲਓ ਆ ਦੇਖੋ ਸਮੈਲ ਹੁਣੇ ਸਟਾਰਟ ਹੋ ਗਈ ਆ ਯਾਰ ਮੈਂ ਜਦੋਂ ਪਿਛਲੀ ਵਾਰ ਖਾਦਾ ਸੀ ਨਾ ਬੜਾ ਆਇਲੀ ਸੀ ਜਿਹੜੇ ਦਫਤਰ ਚ ਲਾਇਆ ਕੇ ਵੀ ਹੁੰਦੇ ਆ ਜਿਹੜੇ ਹਨਾ oily ਜਿਹਾ ਹੁੰਦਾ ਆ ਬਿਲਕੁਲ oily ਨਹੀਂ ਲੱਗਦਾ ਸਟੀਮ ਦੋਣੀ ਥੋੜੀ ਜੀ ਤੇ ਬਸ ਫਿਰ ਰੈਡੀ ਆ ਦਫਤਰ ਚ ਲੈ ਕੇ ਹੁੰਦੇ ਹੁੰਦੇ ਆ ਕਾਫੀ ਜਾੜੇ ਬਣਵਾ ਕੇ ਤੇ ਬੜੇ oily ਜਿਹੇ ਹੁੰਦੇ ਆ ਤੇ ਆਹ ਨੂੰ ਲੱਗ ਨਹੀਂ ਰਿਹਾ ਬੜਾ ਕੰਮ ਆ ਬਾਕੀ ਕੁਝ ਨਹੀਂ ਹੁਣ ਸਟੀਮ ਦੋਣੀ ਆ ਥੋੜੀ ਜੀ ਹਰੀਆਂ ਮਿਰਚਾਂ ਪਾਉਂ ਜਾਂਦੇ ਆਪਾਂ ਬਸ ਤੇ ਬਾਕੀ ਹਰੀਆਂ ਮਿਰਚਾਂ ਬਾਦਣੀਆਂ ਉੱਤੇ ਵੈਸੇ ਤੜਕੇ ਜੀ ਵੀ ਪਾ ਸਕਦੇ ਆ ਆਪਾਂ ਤਾਂ ਨਹੀਂ ਪਾਈਆਂ ਕਿ ਸਾਡੇ ਘਰ ਨਾਲ ਮਿਰਚਾਂ ਖਾਂਦੇ ਨਹੀਂ ਆ ਜਿਆਦਾ ਜਿਹਨੇ ਖਾਣੀ ਹੋਣਗੀਆਂ ਉੱਤੇ ਉੱਤੇ ਆ ਜਾਣਗੀਆਂ ਜਿਹੜੇ ਨਹੀਂ ਖਾਣੀ ਉਹ ਕੱਢ ਦੇਗਾ ਇਹਨੂੰ ਫਿਰ ਹੁਣ ਮਿਕਸ ਕਰ ਲਓ ਹੁਣ ਇਹਨੂੰ 5 ਮਿੰਟ ਟੱਕ ਦੋ ਠੀਕ ਹੈ ਜੀ ਸਿਮ ਤੇ ਜਲਾਓ ਚ ਓਏ ਹੋਏ ਹੋਏ ਕੀ ਸਮੈਲ ਆਈ ਆ ਯਾਰ ਟੱਕਣ ਚੁੱਕਿਆ ਦੇ ਇਹਨੂੰ ਲੈ ਮੋੜਾ ਓਏ ਹੋਏ ਜਮਾਈ ਬਕਰਾ ਸੁੱਕਾ ਬਕਰਾ ਅਚਾਰ ਹੁੰਦਾ ਨਾ ਬਕਰੇ ਦਾ ਤਬਾਹੀ ਹੋਣੇ ਚਾਹੀ ਪਾਉਣਾ ਧਨੀਆ ਧਨੀਆ ਪਾਤਾ ਜੀ ਧਨੀਆ ਦੀ ਵੀ ਆਪਣੀ ਸਮੈਲ ਹੁੰਦੀ ਵਧੀਆ ਚੈੱਕ ਕਰੋ ਜਰਾ ਹਣ ਸਬਜੀ ਦਾ ਰੰਗ ਇਹ ਬਿਸ ਕੋ ਹਿਲਾ ਦੇ ਜੀਏ ਉਹ ਸਬਜੀ ਹੈ ਜੋ ਆਪਕੀ ਰੈਡੀ ਹੋ ਗਈ ਹੈ ਹੁਣ ਆਪਾਂ ਇਹਦਾ ਕਰਾਂਗੇ ਟੇਸਟ ਵੇਖੇ ਕਿਦਾਂ ਦੀ ਬਣੀ ਲਓ ਜੀ ਕਰੀਏ ਟਰਾਈ ਕਿਦਾਂ ਦੀ ਬਣੀ ਆ ਆ ਦੇਖੋ ਗਰਮ ਬੜੀ ਹੋ ਜੇ ਆ ਦੇਖੋ ਜਿਦਾਂ ਮਡਨ ਹੁੰਦਾ ਨਾ ਮਡਨ ਡਿਟੋ ਸੇਮ ਜੀ ਵਾਹ ਬਹੁਤ ਧੀਵਾੜ ਹੈ ਇਹ ਜਬਾਤ ਇਹਨਾਂ ਤੋਂ ਸ਼ੁਰੂ ਹੀ ਪਾਇਆ ਤੁਸੀਂ ਵੇਖੋ ਨਹੀਂ ਤਾਂ ਆਲਮੋਸਟ ਨਾ ਸਾਰੇ ਫਰਾਈ ਕਰਕੇ ਫੇਰ ਹੀ ਬਣਾਉਂਦੇ ਆ ਆਪਾਂ ਫਰਾਈ ਕਰਕੇ ਨਹੀਂ ਬਣਾਇਆ ਇਹਨੂੰ ਬੋਇਲ ਕਰਕੇ ਬਣਾਇਆ ਬਹੁਤ ਹੀ ਸਵਾਦ ਬਣੀ ਹੈ ਪਰਫੈਕਟ ਬਣੀ ਹੈ ਮਾਰੋ ਨੌਨ ਵਜੇ ਖਾਣ ਵਾਲੇ ਨੂੰ ਉਹਨਾਂ ਨੂੰ ਪਤਾ ਹੋਣਾ ਕਿ ਕਿੱਦਾਂ ਦਾ ਮਹੋਦਿਆ ਬਾਕੀ ਤੁਸੀਂ ਵੀ ਕਰੋ ਟ੍ਰਾਈ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ baki milde agle video vich me stay safe stay healthy stay sanitized, bye bye